ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੀ ਕਦੇ ਚਿਪਸ ਖੋਲ੍ਹਦੇ ਹੋਏ ਸੋਚਿਆ ਕਿ ਇਹਨਾਂ ਪੈਕਟਾਂ 'ਚ ਚਿਪਸ ਤਾਂ ਘੱਟ ਪਰ ਹਵਾ ਬਹੁਤ ਹੁੰਦੀ ਹੈ? ਪਰ ਹਕੀਕਤ ਵਿੱਚ ਇਹ ਸਿਰਫ ਹਵਾ ਨਹੀਂ ਹੁੰਦੀ, ਇਸ ਵਿੱਚ ਹੁੰਦੀ ਹੈ ਨਾਈਟ੍ਰੋਜਨ ਗੈਸ। ਹੁਣ ਤੁਸੀਂ ਸੋਚ ਰਹੇ ਹੋਵੋਗੇ, ਨਾਈਟ੍ਰੋਜਨ ਕਿਉਂ? ਇਹ ਇਸ ਲਈ ਕਿਉਂਕਿ ਨਾਈਟ੍ਰੋਜਨ ਗੈਸ ਦਾ ਨਾ ਤਾਂ ਕੋਈ ਰੰਗ ਹੁੰਦਾ ਹੈ, ਨਾ ਗੰਧ ਤੇ ਨਾ ਹੀ ਕਿਸੇ ਤਰ੍ਹਾਂ ਦਾ ਸਵਾਦ। ਇਹ ਗੈਸ ਬਿਲਕੁਲ ਨਿਸ਼ਕ੍ਰਿਯ ਹੁੰਦੀ ਹੈ, ਜਿਸ ਦਾ ਮਤਲਬ ਇਹ ਹੈ ਕਿ ਇਹ ਕਿਸੇ ਵੀ ਹੋਰ ਤੱਤ ਜਿਵੇਂ ਆਕਸੀਜਨ ਆਦਿ ਨਾਲ ਆਸਾਨੀ ਨਾਲ ਰਿਐਕਟ ਨਹੀਂ ਕਰਦੀ। ਅਤੇ ਜੇ ਚਿਪਸ ਦੇ ਪੈਕੇਟ ਵਿੱਚ ਆਕਸੀਜਨ ਭਰ ਦਿੱਤੀ ਜਾਵੇ ਤਾਂ ਚਿਪਸ ਬਹੁਤ ਜਲਦੀ ਬੇਸਵਾਦ ਹੋ ਜਾਣਗੇ ਤੇ ਖਰਾਬ ਵੀ। ਪਰ ਨਾਈਟ੍ਰੋਜਨ ਦੀ ਵਰਤੋਂ ਨਾਲ ਚਿਪਸ ਲੰਬੇ ਸਮੇਂ ਤੱਕ ਕ੍ਰਿਸਪੀ ਤੇ ਤਾਜ਼ੇ ਰਹਿੰਦੇ ਹਨ। ਨਾਈਟ੍ਰੋਜਨ ਗੈਸ ਚਿਪਸ ਦੇ ਪੈਕੇਟ ਨੂੰ ਇੱਕ ਪ੍ਰੋਟੈਕਟਿਵ ਕੁਸ਼ਨ ਵਾਂਗ ਕੰਮ ਕਰਦੀ ਹੈ, ਜਿਸ ਕਰਕੇ ਟਰਾਂਸਪੋਰਟ ਵੇਲੇ ਵੀ ਚਿਪਸ ਟੁੱਟਦੇ ਨਹੀਂ ਹਨ। ਇਸ ਤਕਨੀਕ ਨੂੰ ਕਹਿੰਦੇ ਹਨ ਨਾਈਟ੍ਰੋਜਨ ਫਲਸ਼ਿੰਗ, ਜੋ ਸਿਰਫ ਚਿਪਸ ਹੀ ਨਹੀਂ ਬਲਕਿ ਬਿਜਲੀ ਦੇ ਬਲਬਾਂ ਵਿੱਚ ਵੀ ਵਰਤੀ ਜਾਂਦੀ ਹੈ, ਜਿਸ ਨਾਲ ਉਸ ਦੀ ਉਮਰ ਵੱਧਦੀ ਹੈ। ਅਤੇ ਹੋਰ ਵੀ ਇੱਕ ਮਨੋਵਿਗਿਆਨਿਕ ਤਰਕ ਹੈ ਤਾਂ ਕਿ ਪੈਕੇਟ ਵੱਡਾ ਲੱਗੇ ਅਤੇ ਗ੍ਰਾਹਕ ਨੂੰ ਲੱਗਦਾ ਹੈ ਕਿ ਅੰਦਰ ਚਿਪਸ ਵੀ ਵੱਧ ਹਨ। ਇਹ ਮਾਰਕੀਟਿੰਗ ਦੀ ਇੱਕ ਸੋਚ ਸਮਝ ਕੇ ਬਣਾਈ ਚਾਲ ਹੁੰਦੀ ਹੈ। ਹੁਣ ਦੱਸੋ, ਤੁਸੀਂ ਪਹਿਲਾਂ ਕਦੇ ਇਹ ਗੱਲ ਸੋਚੀ ਸੀ? ਜੇ ਤੁਸੀਂ ਹੈਰਾਨ ਹੋ ਤਾਂ ਕਮੈਂਟ ਕਰਕੇ ਦੱਸੋ ਤੁਸੀਂ ਕਿਹੜੇ ਬ੍ਰਾਂਡ ਦੇ ਚਿਪਸ ਸਭ ਤੋਂ ਵਧੀਆ ਪਸੰਦ ਕਰਦੇ ਹੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ।